ਟੁੱਟ ਜਾਣੇ, ਮੇਲਾ ਬਣ ਜਾਣਾ ਮਿੱਤਰੋ। ਇੱਕ ਮਾ ਹੋ ਤਕੜਾ ਟੱਕਲਾ ਕਰਾ ਦੇ ਧੰਨ ਧੰਨ, ਪਰ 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 ਸਦਕੇ ਬੱਲੇ
ਹਾਂ ਏ ਏ ਬੱਲੇ ਬੱਲੇ ਦਦਰਾਏ ਸਾਹਿਬ ਵਾਲਾ ਮਾੜੀ ਵਾਲਾ, ਓ ਮਾੜੀ ਵਾਲਾ, ਬੱਲੇ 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 ਦੀਪ, ਇਹ ਅੰਬਰਸਰੀਆ ਇੱਥੇ ਰੱਖ।
ਪਾਓ ਦੀਪ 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 ਪਾਓ। ਆ ਦੀਪ ਹੈ, ਆ ਦੀਪ ਹੈ, ਆ ਦੀਪ ਹੈ।
ਢੋਲਣੀਆਂ ਕਹਿੰਦੇ ਢਿੱਲੋਂ ਚੇਚੇ ਤੌਰ ਤੇ ਆ, ਜਿੰਨੇ ਗੱਲਾਂ ਕੀਤੀਆਂ ਕਿ ਅੱਤ ਕਰਦਾ ਦਬੁਰਜੀ ਦਾ।
ਗਿਆ ਦਬੁਰਜੀ ਪਿੰਡ ਵਾਲਾ, ਦਬੁਰਜੀ ਪਿੰਡ ਵਾਲਾ, ਦਬੁਰਜੀ ਪਿੰਡ ਵਾਲਾ।
ਦੀਪ ਕਹਿੰਦੇ ਤਿੰਨ ਹਜ਼ਾਰ ਦੀ ਕਬੱਡੀ ਪਾ ਰਿਹਾ, ਸਾਹਮਣੇ ਦੇਖਾਂਗੇ। ਗੁਰਲਾਲ ਸਰਪੰਚ ਵੱਲੋਂ ਮਾਇਆ ਲੱਗੀ ਹੈ, ਰਣਜੀਤ ਸਿੰਘ ਗਿੱਲ, ਗਿੱਲ ਟਰੱਕਿੰਗ ਵਾਲੇ ਵੀਰ ਵੱਲੋਂ। ਆ ਦੀਪ ਤੇ ਸਾਹਮਣੇ ਗੋਪੀ, ਏ ਬੱਲੇ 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 ਬੱਲੇ, Kabaddi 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 Kabaddi. ਓਏ ਮਾਝੇ ਵਾਲੇ ਆਨੰਦ ਆਉਂਦਾ ਤੇ ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
ਜ਼ੋਰਦਾਰ ਤਾੜੀਆਂ ਮਾਰੋ ਇੱਕ ਵਾਰ।
ਸੀਬ ਸੰਧੂ ਇੰਗਲੈਂਡ, ਬੱਲੂ ਬਾਠ ਹੁਣੀ ਪੰਜ ਹਜ਼ਾਰ ਦੇ, ਪਰ ਸਾਹਮਣੇ ਏ ਬੱਲੇ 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 ਕਿ ਦੁਨੀਆ ਦੇ ਸ਼ੇਰ ਹੈ ਜਸਕਰਨ ਸਿੰਘ ਫਰੰਦੀਪੁਰ ਦਾ ਗੋਪੀ, ਬਹੁਤੀ ਦੇਰ ਨਹੀਂ ਲਾਉਂਦਾ, ਪੁੱਠੀ ਕਰ ਦਿੰਦਾ ਟੋਪੀ।
ਢੇਰ।
ਦਬੁਰਜੀ ਵਾਲਾ ਆ ਗਿਆ, ਸਾਹਮਣੇ ਦੇਖਾਂਗੇ ਦਬੁਰਜੀ ਵਾਲਾ ਆ ਗਿਆ ਤੇ ਕੌਣ ਏ? ਗੋਪੀ, ਗੋਪੀ ਤੇ ਦੀਪ, ਟੱਕਰ ਸਿਰੇ ਦੀ, ਬੱਬਰ ਸ਼ੇਰਾਂ ਦੀ।
ਦੀਪ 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 ਦੀਪ।
ਏ ਬੱਲੇ ਬੱਲੇ ਬੱਲੇ, Kabaddi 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 Kabaddi, ਹਰ ਜੋ ਪਾਸੇ ਬਾਬਾ ਜੀ ਕਰ ਲੋ ਬਚਾ। ਏ Kabaddi Kabaddi Kabaddi, ਸ਼ੇਰ ਪਿੜਦੇ ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ ਨਾਲ।
ਪਿਆਰ ਨਾਲ, ਪਿਆਰ ਨਾਲ ਭਲਵਾਨ ਜੀ, ਪਿਆਰ ਨਾਲ ਮੇਰੇ ਭਰਾਓ, ਤੁਸੀਂ ਪਿਆਰ ਨਾਲ, ਪਿਆਰ ਨਾਲ ਮੇਰੇ ਵੀਰ, ਪਿਆਰ ਨਾਲ, ਥੋੜਾ ਪਿਆਰ ਨਾਲ।
ਦੋਵੇਂ ਸੀਨੀਅਰ ਖਿਡਾਰੀ ਉਹ ਮਾਂ ਖੇਡ ਕਬੱਡੀ ਦੇ, ਦੋਵੇਂ ਸੀਨੀਅਰ। ਆ ਹੈ ਪਿਆਰ, ਇੱਕ ਵਾਰ ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਇਹ ਆ ਪਿਆਰ ਮਾਂ ਖੇਡ ਕਬੱਡੀ ਦਾ।
ਇਹ ਪਿਆਰ ਹੈ ਬਈ, ਇਹ ਮੇਰੇ ਭਰਾ ਬਣ ਕੇ ਇਹ ਹਾਸਾ ਠੱਠਾ ਇਹਨਾਂ ਦਾ, ਇਹ ਕੋਈ ਗਲਤ ਮਤਲਬ ਨਾ ਕੱਢਿਓ ਭਰਾ ਬਣ ਕੇ।
ਗੋਪੀ ਹੱਸਿਆ, ਗੋਪੀ ਹੱਸਿਆ। ਚਮਕੌਰ ਗਿੱਲ ਹੁਣੀ ਜਾਣਕਾਰੀ ਦਿੰਦੇ ਆ, ਖੰਨਾ ਸਰਪੰਚ ਰਣਜੀਤ ਗਿੱਲ ਵੱਲੋਂ ਦੋ ਹਜ਼ਾਰ ਦੀ ਰੇਡ। ਏ ਬੱਲੇ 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 ਬੱਲੇ, Kabaddi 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 Kabaddi. ਦੀਪ, ਦੀਪ ਤੇ ਰਾਜੂ, ਦੀਪ ਤੇ ਰਾਜੂ, ਮਾਲਵਾ ਤੇ ਮਾਝਾ, ਮਾਲਵਾ ਤੇ ਮਾਝਾ ਅੱਜ ਮਨਾਵੇਂ ਦੇ ਵਿੱਚ ਭਿੜਦਾ ਤੇ ਪੁਆਇੰਟ ਦੀਪ ਦਾ। ਇੱਥੇ ਰੱਖ।
ਲਓ ਦੀਪ
ਢਿੱਲੋਂ ਢੋਲਣ ਜੀ ਆਏ ਹੈ, ਬਹੁਤ ਵੱਡਾ ਮਾਨ ਸਨਮਾਨ ਦਿੱਤਾ ਹੈ, ਜਿਨ੍ਹਾਂ ਨੇ ਲਿਖਤ ਦੇ ਨਾਲ ਗੱਲ ਕੀਤੀ ਹੈ ਕਿ ਅੱਤ ਕਰਦਾ ਦਬੁਰਜੀ ਦਾ ਦੀਪ ਮਿੱਤਰੋ, ਲਾਉਂਦਾ ਵੱਡੇ ਵੱਡੇ ਜਾਫੀਆਂ ਦੀ ਸੀਪ ਮਿੱਤਰੋ, ਲਾਉਂਦਾ ਵੱਡੇ ਵੱਡੇ ਜਾਫੀਆਂ ਦੀ ਸੀਪ ਮਿੱਤਰੋ। ਆਖਦਾ ਜੇਕਰ ਇੱਕ ਜੱਫਾ ਲਾਵੇਗਾ ਤੇ ਵੱਡਾ ਮਾਨ ਸਨਮਾਨ ਕਰਾਂਗੇ।
ਆ ਹਜ਼ਾਰ ਦੀ ਕਬੱਡੀ ਵਰਿੰਦਰਾ, ਹਜ਼ਾਰ।
ਗਿੱਲ ਦਾ ਇੱਕ ਹਜ਼ਾਰ ਤੇ ਦੋ ਹਜ਼ਾਰ ਰਣਜੀਤ ਗਿੱਲ ਵੱਲੋਂ ਲੱਗਿਆ ਕਬੱਡੀ ਦੇ।
ਇਹ ਨਿੰਦਰ ਸੰਧੂ, ਜਸਵੀਰ ਹਾਂਗਕਾਂਗ, ਹਜ਼ਾਰ ਸਾਹਮਣੇ।
ਸਾਹਮਣੇ ਦੇਖਾਂਗੇ ਪੈਂਦੀ ਰੇਡ, ਪਰ ਸਾਹਮਣੇ ਇਸ ਵੇਲੇ ਨੰਬਰ ਫਤਾਹਪੁਰੀਏ ਦਾ ਇੱਕ ਮਨੇ ਪੁਆਇੰਟ ਜੋੜ ਦਿੱਤਾ ਹੈ ਖੰਨਾ ਸਰਪੰਚ ਤੇ ਨਾਲ ਸਾਡਾ ਰਣਜੀਤ ਸਿੰਘ ਗਿੱਲ।
ਬਈ ਭਰਾ ਬਣ ਕੇ ਬਈ ਇੱਕ ਰੇਡ ਰਹਿ ਗਈ ਭਰਾ।
ਆ ਦੋ ਹਜ਼ਾਰ ਇੱਕ ਦਾ ਲੈ ਲਓ।